ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਆਪ ਜੀ ਨੇ ਵੇਖਿਆ ਹੋਵੇਗਾ ਪਿਛਲੇ ਸਮਿਆਂ ਦੌਰਾਨ ਬਹੁਤ ਸਾਰੀਆਂ ਪਿਕਚਰਾਂ ਦੇ ਵਿੱਚ, ਨਾਟਕਾਂ ਦੇ ਵਿੱਚ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਰਦਾਸਾਂ ਕੀਤੀਆਂ ਜਾਂਦੀਆਂ ਨੇ ਨਾਟਕ ਰੂਪ ਦੇ ਵਿੱਚ, ਔਰ ਆਨੰਦ ਕਾਰਜ ਕੀਤੇ ਜਾਂਦੇ ਨੇ ਨਾਟਕ ਰੂਪ ਦੇ ਵਿੱਚ। ਅਸਲ ਦੇ ਵਿੱਚ ਉਹ ਇੱਕ ਡਰਾਮਾ ਹੁੰਦਾ, ਨਾਟਕ ਹੁੰਦਾ ਹੈ। ਤੇ ਦੇਖ ਕੇ ਮਨ ਨੂੰ ਇਸ ਗੱਲ ਦੀ ਠੇਸ ਵੀ ਪਹੁੰਚਦੀ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਡਰਾਮਾ ਕੀਤਾ ਜਾ ਰਿਹਾ, ਨਕਲ ਕੀਤੀ ਜਾ ਰਹੀ ਹੈ ਤੇ ਜੋ ਯੋਗ ਨਹੀਂ। ਆ ਪਿਛਲੇ ਦਿਨੀਂ ਮੋਰਿੰਡਾ ਖਰੜ ਦੇ ਵਿਚਕਾਰ ਪਿੰਡ ਘੜੂੰਆਂ ਵਿਖੇ ਇੱਕ ਸੈੱਟ ਤਿਆਰ ਕੀਤਾ ਗਿਆ, ਗੁਰਦੁਆਰਾ ਬਣਾਇਆ ਗਿਆ ਔਰ ਨਿਸ਼ਾਨ ਸਾਹਿਬ ਵੀ ਲਾਇਆ ਗਿਆ, ਸਾਜ਼-ਬਾਜ਼ ਰੱਖੇ ਗਏ, ਰਾਗੀ ਸਿੰਘ ਆਏ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਸਰੂਪ ਉਹਨਾਂ ਨੇ ਰੱਖਣ ਦੀ ਥਾਂ ਤੇ ਤੇ ਉਹ ਇੱਕ ਇਸ ਤਰ੍ਹਾਂ ਗੱਦੀਆਂ ਵਗੈਰਾ ਰੱਖ ਕੇ ਸ਼ੋਅ ਕੀਤਾ ਕਿ ਇਹ ਗੁਰੂ ਗ੍ਰੰਥ ਸਾਹਿਬ ਹੈ, ਔਰ ਗ੍ਰੰਥੀ ਵੀ ਅਸਲੀ, ਚੌਰ ਵੀ ਅਸਲੀ, ਸਾਰਾ ਕੁਝ ਅਸਲੀ, ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸਰੂਪ ਤੇ ਉਹਦੀ ਨਕਲ ਕੀਤੀ ਗਈ। ਔਰ ਕੁਝ ਗੁਰਸਿੱਖਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਉੱਥੇ ਜਾ ਕੇ ਤੁਰੰਤ ਕਾਰਵਾਈ ਕਰਦਿਆਂ ਉਸ ਨੂੰ ਰੁਕਵਾਇਆ। ਸੋ ਫਿਲਮਾਂ ਦੇ ਵਿੱਚ ਅਦਾਕਾਰ ਗੁਰਸਿੱਖ ਭਾਈ ਸਾਹਿਬ ਭਾਈ ਜਰਨੈਲ ਸਿੰਘ ਜੀ, ਉਹਨਾਂ ਨੂੰ ਉੱਥੇ ਸੱਦਿਆ ਗਿਆ ਕਿ ਇਹ ਇਸ ਤਰ੍ਹਾਂ ਦਾ ਹੋ ਰਿਹਾ, ਤੇ ਉਹਨਾਂ ਨੇ ਵੀ ਉਸ ਵਕਤ ਕਹੀ ਕਿ ਇਹ ਇਸ ਮਸਲੇ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਅਕਾਲ ਤਖਤ ਸਾਹਿਬ ਨੂੰ ਕੋਈ ਇੱਕ ਟਿਕਾਊ ਫੈਸਲਾ ਲੈਣਾ ਚਾਹੀਦਾ ਹੈ ਵੀ ਉਹਦੇ ਮੁਤਾਬਕ ਹੀ ਸਾਰਾ ਕੁਝ ਕੀਤਾ ਜਾਵੇ, ਉਹਨਾਂ ਨੂੰ ਇਸ ਦੇ ਉੱਤੇ ਵਿਚਾਰ ਕਰਨੀ ਚਾਹੀਦੀ। ਫਿਰ ਜਿਹੜੀ ਸੈਂਸਰ ਬੋਰਡ ਦੀ ਮੁਖੀ ਹੈ ਬੀਬੀ ਨਿਰਮਲ ਰਿਸ਼ੀ, ਉਹਦੇ ਨਾਲ ਗੱਲ ਹੋਈ, ਉਸਨੇ ਵੀ ਇਹੀ ਗੱਲ ਆਖੀ। ਔਰ ਸੰਗਤ ਜੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਗੱਲ ਗਈ, ਜਥੇਦਾਰ ਸਾਹਿਬ ਨੇ ਵੀ ਆਖਿਆ ਕਿ ਇਸ ਤੇ ਕਾਨੂੰਨ ਇਸ ਤੇ ਬਣਾਇਆ ਜਾਵੇਗਾ ਤੇ ਇਹਦੇ ਬਾਰੇ ਵਿਚਾਰ ਕੀਤੀ ਜਾਵੇਗੀ, ਤੇ ਉਹਦੀ ਉਹਨਾਂ ਨੇ ਜਿਹੜੀ ਗੁਰਸਿੱਖਾਂ ਨੂੰ ਰਿਪੋਰਟ ਦੇਣ ਲਈ ਕਿਹਾ। ਪ੍ਰਧਾਨ ਸਾਹਿਬ ਨੇ ਵੀ ਇਸ ਗੱਲ ਤੇ ਉਹਨਾਂ ਨੇ ਕਿਹਾ ਕਿ ਹੋਵੇਗੀ। ਔਰ ਮੈਂ ਬੇਨਤੀ ਕਰਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਵੀ ਅੱਜ ਤੱਕ ਜੋ ਹੋਇਆ ਸੋ ਤਾਂ ਹੋ ਗਿਆ, ਸੋ ਅੱਗੇ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਵਿੱਚ ਕੋਈ ਨਾਟਕ, ਕੋਈ ਡਰਾਮਾ ਨਾ ਕੀਤਾ ਜਾਵੇ। ਸੋ ਇਸ ਗੱਲ ਤੇ ਇੱਕ ਇਹੋ ਜਿਹਾ ਸਾਡੀ ਕੌਮ ਵੱਲੋਂ, ਅਕਾਲ ਤਖਤ ਸਾਹਿਬ ਵੱਲੋਂ ਇਹ ਫੈਸਲਾ ਹੋਣਾ ਚਾਹੀਦਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਈ ਡਰਾਮੇ ਦਾ ਹਿੱਸਾ ਨਹੀਂ, ਉਸ ਨੂੰ ਬਣਾਇਆ ਜਾਣਾ ਚਾਹੀਦਾ। ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਜੋੜ ਦੇਣੀ ਚਾਹੁੰਦਾ ਤੇ ਬਹੁਤ ਸਾਰੇ ਥਾਵਾਂ ਤੇ ਕਈ ਲੋਕ ਐਸੇ ਵੀ ਹੁੰਦੇ ਨੇ ਤੇ ਜਿਹੜੇ ਇੱਕ ਨਕਲੀ ਵਿਆਹ ਕਰਦੇ ਨੇ, ਨਕਲੀ ਵਿਆਹ ਕੁਝ ਲਾਲਚੀ, ਕੁਝ ਮੌਕਾ ਪ੍ਰਸਤ ਐਸੇ ਗ੍ਰੰਥੀ ਸਿੰਘ ਨੇ ਵੀ ਜਿਹੜੇ ਕੁਝ ਪੈਸੇ ਲੈ ਕੇ ਉਹਨਾਂ ਦੀਆਂ ਨਕਲੀ ਲਾਵਾਂ ਕਰ ਦਿੰਦੇ ਨੇ। ਸੋ ਇਹ ਵੀ ਚੱਲਦਾ ਆਇਆ ਬਹੁਤ ਚਿਰ ਤੋਂ, ਬੜੇ ਸਮੇਂ ਤੋਂ, ਤੇ ਉਹਨਾਂ ਨੂੰ ਨਕਲੀ ਲਾਵਾਂ ਕਰਕੇ ਫਿਰ ਸਰਟੀਫਿਕੇਟ ਦੇ ਦਿੱਤਾ ਜਾਂਦਾ ਹੈ। ਸੋ ਅੱਗੇ ਜਾ ਕੇ ਉਹਨਾਂ ਨੇ ਬਾਹਰ ਜਾਣ ਦਾ ਜਾਂ ਕੋਈ ਇਸ ਤਰ੍ਹਾਂ ਦਾ ਸਿਸਟਮ ਕਰਕੇ ਤੇ ਮੁੜ ਕੇ ਫੇਰ ਉਸੇ ਤਰ੍ਹਾਂ ਹੋ ਜਾਂਦੇ ਨੇ। ਇਹਨਾਂ ਗੱਲਾਂ ਤੇ ਵੀ ਮੈਂ ਬੇਨਤੀ ਕਰਾਂਗਾ ਕਿ ਵਿਚਾਰ ਕਰਨੀ ਚਾਹੀਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਕਲ ਦਾ ਹਿੱਸਾ ਨਹੀਂ ਬਣਾਉਣਾ ਚਾਹੀਦਾ। ਕਿ ਜੋ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਕਰਨਾ ਹੈ ਕੋਈ, ਤੇ ਉਹ ਸੱਚ ਇਕਬਾਲ ਕਰਨਾ ਚਾਹੀਦਾ, ਸੱਚ ਦੀ ਗੱਲ ਕਰਨੀ ਚਾਹੀਦੀ, ਸੱਚ ਦੀ ਅਰਦਾਸ ਕਰਨੀ ਚਾਹੀਦੀ ਹੈ, ਅਸਲੀ ਆਨੰਦ ਕਾਰਜ ਕਰਨੇ ਚਾਹੀਦੇ, ਨਕਲ ਨਹੀਂ ਕਰਨੀ ਚਾਹੀਦੀ। ਡਰਾਮੇ ਫਿਲਮਾਂ ਨੂੰ ਕੋਈ ਹੋਰ ਰਸਤਾ ਅਪਣਾ ਲੈਣਾ ਚਾਹੀਦਾ, ਲੇਕਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਜਿਹੜਾ ਹੈ ਤੇ ਉਹ ਉਹਦਾ ਸਹਾਰਾ ਨਹੀਂ ਲੈਣਾ ਚਾਹੀਦਾ ਆਪਣੀ ਨਕਲ ਲਈ। ਇੰਨੀ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।